ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ ਈਰਾਨ ਤੇ ਇਜ਼ਰਾਈਲ ਦੀ ਗੱਲ ਕਰਦੇ ਹਾਂ। ਈਰਾਨ ਦੇ ਇਜ਼ਰਾਈਲ ਦੇ ਹਮਲੇ ਦੀ ਧਮਕੀ ਨੂੰ ਲੈ ਕੇ ਅਮਰੀਕਾ ਨੇ ਸੰਯੁਕਤ ਰਾਸ਼ਟਰ ਨੂੰ ਕਿਹਾ ਹੈ ਕਿ ਅਮਰੀਕਾ ਮੱਧ ਪੂਰਬ ਦੇ ਵਿੱਚ ਤਣਾਅ ਘੱਟ ਕਰਨ ਦੀ ਯੋਜਨਾ ਤੇ ਕੰਮ ਕਰ ਰਿਹਾ।
ਅਸਲ 'ਚ ਪਿਛਲੇ ਦਿਨਾਂ ਤੋਂ ਇਹ ਡਰ ਬਣਿਆ ਹੋਇਆ, ਜਦੋਂ ਤੋਂ ਤਹਿਰਾਨ ਦੇ ਵਿੱਚ ਜਾ ਕੇ ਹਮਾਸ ਦੇ ਇੱਕ ਲੀਡਰ ਨੂੰ ਮਾਰਿਆ ਸੀਗਾ ਹਾਨੀਆ ਨੂੰ, ਉਸ ਤੋਂ ਬਾਅਦ ਈਰਾਨ ਨੇ ਉਹਦਾ ਬਦਲਾ ਲੈਣ ਦੀ ਗੱਲ ਕੀਤੀ ਹੋਈ ਆ ਤੇ ਲਗਾਤਾਰ ਦੁਨੀਆ ਦੀ ਨਿਗਾਹ ਟਿਕਟਿਕੀ ਲਗਾ ਕੇ ਵੇਖ ਰਹੀ ਆ ਕਿ ਈਰਾਨ ਨੇ ਜੋ ਕਿਹਾ ਉਹ ਤੇ ਪੂਰਾ ਉਤਰਦਾ ਜਾਂ ਨਹੀਂ। ਹਾਲਾਂਕਿ ਇਹਦਾ ਡਰ ਜਿਹੜਾ ਉਹ ਬਣਿਆ ਹੋਇਆ ਕਿ ਇਹ ਜਿਹੜੀ ਜੰਗ ਆ ਇਹ ਵੱਡੇ ਪੱਧਰ ਤੇ ਫੈਲ ਸਕਦੀ ਆ, ਨਾ ਸਿਰਫ ਮਿਡਲ ਈਸਟ ਨੂੰ ਲੈ ਸਕਦੀ ਆਪਣੇ ਦਾਇਰੇ 'ਚ, ਸਗੋਂ ਪੂਰੇ ਦਾ ਪੂਰਾ ਸੰਸਾਰ ਇਸ ਜੰਗ ਵਿੱਚ ਉਲਝ ਸਕਦਾ। ਅਮਰੀਕਾ ਵੀ ਜਿਹੜਾ ਇਸ ਗੱਲ ਤੋਂ, ਭਾਵੇਂ ਉਹ ਇਜ਼ਰਾਈਲ ਦੀ ਮਦਦ ਕਰਦਾ, ਪਰ ਸਿੱਧੀ ਲੜਾਈ ਤੋਂ ਕਿਤੇ ਨਾ ਕਿਤੇ ਡਰ ਰਿਹਾ। ਤੇ ਇਜ਼ਰਾਈਲ ਨੇ ਜਿਹੜੇ ਆ ਉਹ ਜਿਹੜਾ ਉਹਨੇ ਨਾ ਤਾਂ ਯੂਐਨਓ ਦੀ ਪਰਵਾਹ ਕੀਤੀ ਆ, ਨਾ ਅਮਰੀਕਾ ਦੀ ਪਰਵਾਹ ਕੀਤੀ ਆ, ਨਾ ਦੁਨੀਆ ਦੇ ਹੋਰ ਕਿਸੇ ਪ੍ਰੈਸ਼ਰ ਦੀ ਜਿਹੜੀ ਕੀਤੀ ਆ। ਅੱਜ ਵੀ ਇਸ ਹਾਲਾਤ ਦੇ ਵਿੱਚ ਵੀ ਜਿਹੜਾ ਇਜ਼ਰਾਈਲ ਆ ਉਹਦੇ ਵੱਲੋਂ ਲਗਾਤਾਰ ਗਾਜ਼ਾ ਦੇ ਉੱਤੇ ਬੰਬਾਰੀ ਕੀਤੀ ਜਾ ਰਹੀ ਆ ਤੇ ਕੋਈ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹਨਾਂ ਨੂੰ ਅੰਜਾਮ ਦੇ ਰਿਹਾ ਜਿਹਦੇ ਨਾਲ ਉਤੇਜਨਾ ਹੋਰ ਵੱਧ ਰਹੀ ਆ। ਜੰਗ ਨੂੰ ਖਤਮ ਕਰਨ ਵਾਲੇ ਪਾਸੇ ਨਹੀਂ ਜਾ ਰਹੇ, ਉਹ ਲਗਾਤਾਰ ਜੰਗ ਨੂੰ ਵਧਾ ਰਹੇ ਆ। ਤੇ ਦੂਜੇ ਪਾਸੇ ਹੁਣ ਅਮਰੀਕਾ ਨੇ ਨਿਊਯਾਰਕ ਵਿੱਚ ਜਿਹੜਾ ਯੂਐਨਓ ਦਾ ਆਫਿਸ ਆ ਉੱਥੇ ਇਹ ਕਿਹਾ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਜੰਗ ਜਿਹੜੀ ਹੈ ਫੈਲੇ ਤੇ ਅਸੀਂ ਜਿਹੜਾ ਉਸ ਖੇਤਰ 'ਚ ਸੰਘਰਸ਼ ਚੱਲ ਰਿਹਾ ਇਹ ਤੋਂ ਬਚਣਾ ਚਾਹੁੰਦੇ ਆ। ਤੇ ਉਹਨਾਂ ਨੇ ਜਿਹੜੇ ਮੰਤਰੀ ਉਹਨਾਂ ਦੇ ਐਂਟਨੀ ਬਲਿੰਕਨ ਨੇ, ਉਹ ਜਾਣਾ ਸੀਗਾ ਉਹਨਾਂ ਨੇ ਮਿਡਲ ਈਸਟ, ਉਹਨਾਂ ਦੌਰਾ ਰੱਦ ਕਰਤਾ। ਦੂਜੇ ਪਾਸੇ ਖਬਰਾਂ ਇਹ ਆ ਰਹੀਆਂ ਨੇ ਕਿ ਰਸ਼ੀਆ ਨੇ ਸਿੱਧੇ ਤੌਰ ਤੇ ਈਰਾਨ ਨੂੰ ਆਪਣੀ ਮਦਦ ਦਾ ਭਰੋਸਾ ਦਿੱਤਾ ਆ। ਚਾਈਨਾ ਤੇ ਰਸ਼ੀਆ ਜੇ ਜਿਸ ਤਰ੍ਹਾਂ ਇਸ ਵੇਲੇ ਸਮਝਿਆ ਜਾ ਰਿਹਾ ਜਿਹੜੀ ਗੁੱਟਬੰਦੀ ਹੋ ਰਹੀ ਆ, ਉਹ ਈਰਾਨ ਦੀ ਪਿੱਠ ਪਿੱਛੇ ਆ ਗਏ ਆ ਤੇ ਜੇ ਉਹ ਓਪਨਲੀ ਇਸ ਵਾਰ ਦਾ ਹਿੱਸਾ ਬਣਦੇ ਆ ਤੇ ਫਿਰ ਇਹਨੂੰ ਵਰਲਡ ਵਾਰ ਹੀ ਕਿਹਾ ਜਾ ਸਕਦਾ। ਫਿਰ ਅਮਰੀਕਾ ਵਾਸਤੇ ਵੀ ਬਹੁਤ ਵੱਡੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ। ਫਿਰ ਨਾ ਤਾਂ ਆਪਣੇ ਜਿਹੜੇ ਪ੍ਰੋਕਸੀ ਆ ਉਹਨਾਂ ਕੋਲੋਂ ਨਿੱਕੇ ਮੋਟੇ ਰਾਕਟ ਸੁੱਟ ਕੇ ਤੇ ਆਪ ਪਾਸੇ ਰਹਿ ਸਕਦਾ ਤੇ ਨਾ ਹੀ ਫਿਰ ਅਮਰੀਕਾ ਇਕੱਲੇ ਇਜ਼ਰਾਈਲ ਨੂੰ ਇਕੱਲੇ ਛੱਡ ਸਕਦਾ। ਫਿਰ ਇਹਦਾ ਮਤਲਬ ਇਹ ਹੋਇਆ ਕਿ ਅਮਰੀਕਾ ਨੂੰ ਜੰਗ ਵਿੱਚ ਕੁੱਦਣਾ ਪਏਗਾ ਤੇ ਅਮਰੀਕਾ ਨੇ ਤੇ ਸੰਕੇਤ ਵੀ ਦਿੱਤੇ ਆ। ਪਿਛਲੇ ਦਿਨੀ ਉਹਨਾਂ ਨੇ ਜਿਹੜਾ ਇੱਕ ਜੰਗੀ ਬੇੜਾ ਜਿਹਦੇ ਵਿੱਚੋਂ ਐਰੋਪਲੇਨ ਵਗੈਰਾ ਵੀ ਜਾ ਸਕਦੇ ਆ, ਲਿੰਕਨ, ਉਹਨੂੰ ਵੀ ਖਾੜੀ 'ਚ ਭੇਜਿਆ ਤੇ ਨਾਲ ਪਣਡੁੱਬੀ ਜਿਹੜੀਆਂ ਲੇਜ਼ਰ ਮਿਜ਼ਾਈਲਾਂ ਨਾਲ ਲੈਸ ਆ ਉਹ ਭੇਜੀਆਂ ਨੇ। ਪਰ ਦੂਜੇ ਪਾਸੇ ਖਬਰ ਆ ਰਹੀ ਆ ਕਿ ਰਸ਼ੀਆ ਨੇ ਈਰਾਨ ਨੂੰ ਜਿਹੜੀਆਂ ਨੇ ਕੁਝ ਮਿਜ਼ਾਈਲਾਂ ਦਿੱਤੀਆਂ ਨੇ ਜਿਨ੍ਹਾਂ ਤੇ ਪਰਮਾਣੂ ਬੰਬ ਵੀ ਲੱਗੇ ਹੋਏ ਆ, ਤੇ ਜੇ ਹੁਣ ਇਹ ਪਰਮਾਣੂ ਬੰਬ ਚੱਲ ਜਾਂਦੇ ਆ, ਉਹ ਕਿਤੇ ਵੀ ਚੱਲ ਜਾਣ, ਉਹ ਇਜ਼ਰਾਈਲ ਤੱਕ ਨਾ ਵੀ ਪਹੁੰਚਣ, ਰਸਤੇ 'ਚ ਵੀ ਫਟ ਜਾਣ ਜਾਂ ਉਹਨਾਂ ਨੂੰ ਰੋਕ ਲਿਆ ਜਾਵੇ, ਤੇ ਫੇਰ ਜਿਹੜੀ ਤਬਾਹੀ ਆ ਉਹ ਨਿਸ਼ਚਿਤ ਆ। ਇਸ ਕਰਕੇ ਦੁਨੀਆ ਜੰਗ ਤੋਂ ਡਰਦੀ ਵੀ ਆ, ਪਰ ਜਿਹੜੇ ਸ਼ਰਾਰਤੀ ਅਨਸਰ ਆ ਇਜ਼ਰਾਈਲ ਵਰਗੇ ਤੇ ਅਮਰੀਕਾ ਵਰਗੇ ਜਿਨ੍ਹਾਂ ਨੇ ਹਥਿਆਰ ਵੇਚਣੇ ਆ, ਉਹ ਲੁਕਵੇਂ ਰੂਪ ਵਿੱਚ ਕਾਰਵਾਈਆਂ ਕਰਦੇ ਵੀ ਆ ਤੇ ਜੰਗ ਦਾ ਤੌਖਲਾ ਵੀ ਪ੍ਰਗਟ ਕਰੀ ਜਾਂਦੇ ਆ।
ਜੀ, ਤੇ ਈਰਾਨ ਦੇ ਵੱਲੋਂ ਹਮਲੇ ਦੀ ਧਮਕੀ ਦਰਮਿਆਨ ਇਜ਼ਰਾਈਲ ਦੇ ਰੱਖਿਆ ਮੰਤਰੀ ਯੋਵ ਗੈਟਸ ਨੇ ਕਿਹਾ ਹੈ ਕਿ ਇਜ਼ਰਾਈਲੀ ਰੱਖਿਆ ਬਲ ਅਤੇ ਖੁਫੀਆ ਏਜੰਸੀਆਂ ਲਬਨਾਨ ਤੇ ਈਰਾਨ ਦੇ ਵਿੱਚ ਵਾਪਰੀਆਂ ਘਟਨਾਵਾਂ ਦੇ ਨੇੜਿਓਂ ਨਜ਼ਰ ਰੱਖ ਰਹੀਆਂ ਹਨ।
ਜਿੱਦਾਂ ਮੈਂ ਕਿਹਾ ਕਿ ਇਜ਼ਰਾਈਲ ਵਾਲੇ ਇਸ ਗੱਲ ਤੋਂ ਬਾਜ਼ ਨਹੀਂ ਆ ਰਹੇ। ਇਜ਼ਰਾਈਲ ਦਾ ਜਿਹੜਾ ਰੱਖਿਆ ਮੰਤਰੀ ਆ ਉਹ ਕਹਿ ਰਿਹਾ ਕਿ ਜੇ ਸਾਡੇ ਤੇ ਹਮਲਾ ਹੁੰਦਾ ਆ ਤੇ ਸਾਡੀਆਂ ਏਜੰਸੀਆਂ ਤੇ ਨਾਲ ਜਿਹੜੀ ਹੈਗੀ ਆ ਖੁਫੀਆ ਏਜੰਸੀਆਂ ਤੇ ਸਾਡੀ ਫੌਜ ਉਹ ਬਿਲਕੁਲ ਤਿਆਰ ਆ। ਅਸੀਂ ਈਰਾਨ ਦੇ ਉੱਤੇ ਤੇ ਲਬਨਾਨ 'ਚ ਜੋ ਕੁਝ ਹੋ ਰਿਹਾ, ਲਬਨਾਨ 'ਚ ਹਿਜ਼ਬੁੱਲਾ ਕਾਫੀ ਸਰਗਰਮ ਆ ਤੇ ਈਰਾਨ ਵਿੱਚ ਜੋ ਕੁਝ ਹੋ ਰਿਹਾ ਤੇ ਸਾਨੂੰ ਸਾਰੀਆਂ ਖੁਫੀਆ ਇਤਲਾਹਾਂ ਮਿਲ ਰਹੀਆਂ, ਅਸੀਂ ਉਹਨਾਂ ਤੇ ਬੜੀ ਨੇੜਿਓਂ ਨਜ਼ਰ ਰੱਖ ਰਹੇ ਹਾਂ। ਤੇ ਉਹ ਕਹਿੰਦੇ ਆ ਕਿ ਅਸੀਂ ਪੂਰੀ ਤਰ੍ਹਾਂ ਤਿਆਰ ਆ, ਕਿਸੇ ਵੀ ਖਤਰਾ ਹੋਇਆ ਉਹਨੂੰ ਜੂਝਣ ਲਈ ਤਿਆਰ ਆ। 24 ਘੰਟੇ ਸਾਡੇ ਜਿਹੜੇ ਸੁਰੱਖਿਆ ਬਲ ਆ ਤੇ ਸਾਡੀਆਂ ਏਜੰਸੀਆਂ ਨੇ ਉਹ ਐਕਟਿਵਲੀ ਕੰਮ ਕਰ ਰਹੀਆਂ। ਤੇ ਉਹਨਾਂ ਨੇ ਕਿਹਾ ਕਿ ਅਸੀਂ ਕਈ ਤਰ੍ਹਾਂ ਦੇ ਅਲਟਰਨੇਟਿਵ ਤਿਆਰ ਰੱਖੇ ਹੋਏ ਆ, ਜੇ ਸਾਡੇ ਤੇ ਹਮਲਾ ਹੁੰਦਾ ਤੇ ਅਸੀਂ ਜਵਾਬ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਕਿ ਅਸੀਂ ਜਿੱਥੇ ਚਾਹੀਏ ਜਦੋਂ ਚਾਹੀਏ ਵਾਪਸੀ ਜਿਹੜੇ ਆ ਉਹ ਆਪਣਾ ਅਟੈਕ ਕਰ ਸਕਦੇ ਆ।
ਜੀ, ਇਜ਼ਰਾਈਲੀ ਮੰਤਰੀ ਦੇ ਅਲ ਅਕਸਾ ਮਸਜਿਦ ਦੇ ਵਿੱਚ ਕਹਿੰਦੇ ਪਹੁੰਚਣ ਤੇ ਵਿਵਾਦ ਜਿਹੜਾ ਉਹ ਹੋਇਆ ਹੈ।
ਇਹ ਅਲ ਅਕਸਾ ਮਸਜਿਦ ਜਿਹੜੀ ਹੈ ਨਾ ਜੀ, ਇਹ ਇਹਨਾਂ ਵਾਸਤੇ, ਮੁਸਲਮਾਨਾਂ ਵਾਸਤੇ ਸਭ ਤੋਂ ਪਵਿੱਤਰ ਜਗ੍ਹਾ ਮੰਨੀ ਜਾਂਦੀ ਹੈ ਮੱਕੇ ਤੋਂ ਬਾਅਦ। ਤੇ ਹੈਰਾਨੀ ਇਸ ਗੱਲ ਦੀ ਆ ਕਿ ਇੱਕੋ ਹੀ ਇਹ ਜਗ੍ਹਾ ਆ ਜਿਹਦੇ ਵਿੱਚ ਦੋ ਵੱਖ-ਵੱਖ ਤਰ੍ਹਾਂ ਦੇ, ਇੱਕ ਟੈਂਪਲ ਮਾਊਂਟ ਕਹਿੰਦੇ ਆ, ਉਹ ਯਹੂਦੀ ਉਹਨੂੰ ਬੜਾ ਪਵਿੱਤਰ ਮੰਨਦੇ ਆ, ਤੇ ਨਾਲ ਹੀ ਉਹਨਾਂ ਦੀ ਅਲ ਹਰਮ ਅਲ ਸ਼ਰੀਫ ਵਜੋਂ ਜਾਣੀ ਜਾਂਦੀ ਹੈ ਜਿਹੜੀ ਮਸਜਿਦ ਆ, ਪਵਿੱਤਰ ਸਥਾਨ ਹੈ ਦੋਵਾਂ ਵਾਸਤੇ। ਤੇ ਇੱਥੇ ਇੱਕ ਚਟਾਨ ਵੀ ਆ ਜਿਹਦਾ ਨਾਮ ਮੁਹੰਮਦ ਸਾਹਿਬ ਨਾਲ ਵੀ ਜੁੜਦਾ ਤੇ ਉਹ ਆਪਣੇ ਯਹੂਦੀ ਆਪਣੇ ਇਬਰਾਹੀਮ ਜਾਂ ਜਿੱਦਾਂ ਉਹਨਾਂ ਨਾਲ ਵੀ ਜੋੜਦੇ ਆ। ਉਹਦੇ ਉੱਤੇ ਇੱਕ ਗੁੰਬਦ ਆ ਤੇ ਚਟਾਨ ਦਾ ਗੁੰਬਦ ਜਿਹੜਾ ਆ ਯਹੂਦੀ ਧਰਮ ਦਾ ਸਾਰਿਆਂ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਤੇ ਮੁਸਲਮਾਨ ਵੀ ਇਹਨੂੰ ਮੁਹੰਮਦ ਜਿਹੜਾ ਪੈਗੰਬਰ ਉਹਨਾਂ ਦਾ ਮੁਹੰਮਦ ਸਾਹਿਬ ਉਹਦੇ ਨਾਲ ਜੁੜੇ ਹੋਣ ਦਾ ਕਰਕੇ ਇਹ ਜਿਹੜਾ ਗੁੰਬਦ ਆ ਇਹਨੂੰ ਪਵਿੱਤਰ ਸਥਾਨ ਮੰਨਦੇ ਆ।
ਜੀ।
ਹੈਰਾਨਗੀ ਦੀ ਗੱਲ ਇਹ ਆ ਕਿ ਦੋਨੇ ਧਰਮਾਂ ਦੀ ਬੁਨਿਆਦ ਇੱਕ ਆ, ਦੋਨੇ ਧਰਮ ਇੱਕੋ ਥਾਂ ਨੂੰ ਪਵਿੱਤਰ ਮੰਨਦੇ ਆ, ਦੋਨਾਂ ਧਰਮਾਂ ਦਾ ਜਿਹੜਾ ਮੁੱਢ ਆ ਉਹ ਇੱਕੋ ਥਾਂ ਤੋਂ ਇਬਰਾਹੀਮ ਤੋਂ ਆਉਂਦਾ ਆ, ਤੇ ਦੋਨਾਂ ਵਿੱਚ ਇੰਨੀ ਵੱਡੀ ਨਫ਼ਰਤ ਹੈ ਕਿ ਜਿਹਦੀ ਦੁਨੀਆ ਨੂੰ ਸਮਝ ਨਹੀਂ ਲੱਗਦੀ। ਤੇ ਹੁਣ ਹਾਲਾਤ ਇਹ ਆ ਕਿ ਉਹ ਜਿਹੜੀ ਅਲ ਅਕਸਾ ਮਸਜਿਦ ਆ ਇਜ਼ਰਾਈਲ ਨੇ ਖੁਦ ਹੀ ਉੱਤੇ ਪਾਬੰਦੀ ਲਾਈ ਆ ਕਿਉਂਕਿ ਦੂਜਾ ਬੰਦਾ ਉਹ 'ਚ ਨਹੀਂ ਜਾ ਸਕਦਾ।
ਜੀ,
ਤੇ ਹੁਣ ਇੱਕ ਨੂੰ ਸ਼ਰਾਰਤੀ ਸਮਝਿਆ ਜਾਊਗਾ ਨਾ ਕਿ ਇਜ਼ਰਾਈਲ ਦਾ ਇੱਕ ਮੰਤਰੀ ਹੈ ਜਿਹੜਾ ਬੜਾ ਕੱਟੜ ਯਹੂਦੀ ਆ ਤੇ ਉਹਦਾ ਨਾਂ ਹੈਗਾ ਇਤਮਾਰ ਬੇਨ ਗਵੀਰ।
ਜੀ,
ਉਹ ਜਰੂਸ਼ਲਮ 'ਚ ਉਸ ਥਾਂ ਦੇ ਉੱਤੇ, ਅਲ ਅਕਸਾ ਮਸਜਿਦ ਵਾਲੀ ਥਾਂ ਤੇ ਸੈਂਕੜੇ ਹੋਰ ਯਹੂਦੀਆਂ ਨੂੰ ਲੈ ਕੇ ਨਾਲ ਗਿਆ ਤੇ ਉੱਥੇ ਪ੍ਰਾਰਥਨਾ ਕੀਤੀ ਆ।
ਹੂੰ ਹੂੰ ਹੂੰ
ਇਹ ਕਿਹੋ ਜਿਹੀ ਪ੍ਰਾਰਥਨਾ ਆ ਜਿਹੜੀ ਦੁਨੀਆ ਨੂੰ ਜੰਗ ਵੱਲ ਧੱਕ ਰਹੀ ਆ। ਸੋ ਜਿਹੜੀ ਇਹ ਸ਼ਰਾਰਤੀ ਅਨਸਰ ਨੇ, ਜਿਹੜੇ ਕੱਟੜ ਯਹੂਦੀ ਨੇ ਜਾਂ ਕੱਟੜ ਇਸਲਾਮਿਕ ਪੰਥੀ ਜਿੱਥੇ ਜਿੱਥੇ ਵੀ ਬੈਠੇ ਆ, ਜਾਂ ਕੋਈ ਵੀ ਧਰਮ ਦਾ ਕੱਟੜਪੰਥੀ ਆ, ਉਹ ਦੁਨੀਆ ਨੂੰ ਖਤਰੇ 'ਚ 24 ਘੰਟੇ ਪਾ ਕੇ ਰੱਖਦੇ ਆ।
ਹੂੰ ਹੂੰ ਜੀ ਹੂੰ ਹੂੰ
ਸੋ ਇਸ ਵੇਲੇ ਦੁਨੀਆ ਨੂੰ ਇਹ ਵਿਚਾਰ ਕਰਨ ਦੀ ਲੋੜ ਆ ਕਿ ਜਿਹੜਾ ਅਸੀਂ ਸਾਇੰਸ ਦੇ ਯੁੱਗ ਵਿੱਚ ਜੀ ਰਹੇ ਆ, ਚੰਦਰਮਾ ਤੇ ਮੰਗਲ ਗ੍ਰਹਿ ਤੱਕ ਪਹੁੰਚ ਰਹੇ ਆ, ਤੇ ਜਿਹੜੇ ਧਰਮ ਦੇ ਕੱਟੜਵਾਦ ਆ, ਇਹਦੀ ਸਾਨੂੰ ਕਿੰਨੀ ਕੁ ਜ਼ਰੂਰਤ ਹੈ, ਧਰਮਾਂ ਦੀ ਜ਼ਰੂਰਤ ਕਿੰਨੀ ਕੁ ਹੈ ਵੈਸੇ ਵੇਖਿਆ ਜਾਵੇ ਤਾਂ ਉਦਾਂ ਵੀ।
ਹੂੰ ਜੀ
ਇਹ ਜਿਹੜੇ ਧਰਮ ਹੈ, ਕਿਹਾ ਜਾਂਦਾ ਹੈ ਕਿ ਦੁਨੀਆ ਤੇ ਜਿੰਨੇ ਅਜੇ ਤੱਕ ਮਨੁੱਖਾਂ ਦਾ ਘਾਣ ਹੋਇਆ, ਸਭ ਤੋਂ ਜ਼ਿਆਦਾ ਧਰਮਾਂ ਦੀ ਖਾਤਰ ਹੀ ਹੋਇਆ।
ਹੂੰ ਹੂੰ ਹੂੰ
ਭਾਵੇਂ ਕ੍ਰਿਸਚੀਅਨਟੀ ਨੂੰ ਵੇਖ ਲਈਏ, ਚਾਹੇ ਇਸਲਾਮ ਨੂੰ ਦੇਖ ਲਈਏ, ਚਾਹੇ ਕਿਤੇ ਹੋਰ ਵੇਖ ਲਈਏ।
ਹੂੰ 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 ਹੂੰ
ਹੁਣ ਅਸੀਂ ਬੰਗਲਾਦੇਸ਼ ਵੇਖ ਰਹੇ ਹਾਂ, ਹਿੰਦੂਆਂ ਦੇ ਖਿਲਾਫ ਹੋ ਰਿਹਾ, ਹਿੰਦੁਸਤਾਨ 'ਚ ਰਹਿੰਦੇ ਆਏ ਆ, ਮੁਸਲਮਾਨਾਂ ਨੂੰ ਦਬਾਇਆ ਜਾ ਰਿਹਾ। ਸੋ ਇਹੋ ਜਿਹੇ ਧਰਮ ਨੂੰ ਕਰਨਾ ਕੀ ਆ ਜਿਹੜਾ ਮਨੁੱਖ ਨੂੰ ਮਨੁੱਖ ਨਹੀਂ ਰਹਿਣ ਦਿੰਦਾ ਤੇ ਉਹ ਇੱਕ ਕੱਟੜਪਣ ਵੱਲ ਧੱਕ ਦਿੰਦਾ।
ਜੀ ਹੂੰ
ਤੇ ਮੈਨੂੰ ਨਹੀਂ ਲੱਗਦਾ ਕਿ ਇਦਾਂ ਜੇ ਕੋਈ ਰੱਬ ਹੈਗਾ ਵੀ ਆ ਤੇ ਉਹ ਇਹਨਾਂ ਕੱਟੜਪੰਥੀਆਂ ਨੂੰ ਖੁਸ਼ ਹੁੰਦਾ ਹੋਊਗਾ ਤੇ ਉਹ ਇਹਨਾਂ ਦੀ ਕੋਈ ਦੁਆ ਵੀ ਕਬੂਲ ਕਰਦਾ ਹੋਊਗਾ, ਚਾਹੇ ਮਸਜਿਦ ਜਾ ਕੇ ਕਰ ਲੈਣ, ਗਿਰਜੇ 'ਚ ਜਾ ਕੇ ਕਰ ਲੈਣ, ਜਿੱਥੇ ਮਰਜ਼ੀ ਮੱਥੇ ਰਗੜ ਲੈਣ।
ਹੂੰ ਜੀ ਹੂੰ ਹੂੰ
ਜੇ ਕੋਈ ਰੱਬ ਨਾਂ ਦੀ ਸ਼ਕਤੀ ਆ ਤਾਂ ਇਹੋ ਜਿਹੇ ਲੋਕਾਂ ਦੀ ਕੋਈ ਦੁਆ ਜਿਹੜੀ ਉਹਨੂੰ ਕਦੀ ਕਬੂਲ ਨਹੀਂ ਕਰ ਸਕਦੀ।
ਜੀ। ਯੂਕਰੇਨ ਦਾ ਦਲੇਰਾਨਾ ਅਤੇ ਜੋਖਮ ਭਰਿਆ ਜਿਹੜਾ ਕਦਮ ਹੈ, ਕਹਿੰਦੇ ਰੂਸ ਦੀ ਧਰਤੀ ਦੇ ਉੱਤੇ ਕਦੋਂ ਤੱਕ ਟਿਕ ਸਕੇਗਾ?
ਇਹ ਬੜੀ ਹੈਰਾਨੀ ਨਾਲ ਵੇਖਿਆ ਜਾ ਰਿਹਾ ਦੁਨੀਆ ਭਰ ਵਿੱਚ ਕਿ ਐਡੀ ਵੱਡੀ ਤਾਕਤ ਦੇ ਖਿਲਾਫ ਆਪਾਂ ਲਗਾਤਾਰ 2-3 ਦਿਨ ਤੋਂ ਇਹ ਖਬਰ ਕਰ ਰਹੇ ਹਾਂ। ਜਦੋਂ ਤੋਂ ਇਹ ਗੱਲ ਖਬਰ ਸਾਹਮਣੇ ਆਈ ਆ, ਪਹਿਲੇ ਦਿਨ ਖਬਰ ਆਈ ਕਿ 30 ਕਿਲੋਮੀਟਰ ਇਨਸਾਈਡ ਚੱਲ ਗਿਆ, ਦੂਜੇ ਪਾਸਿਓਂ ਖਬਰ ਆਈ ਕਿ ਹੁਣ 1000 ਸਕੁਅਰ ਕਿਲੋਮੀਟਰ ਦਾ ਇਲਾਕਾ ਹੋ ਗਿਆ, ਦੋ ਸਟੇਟਾਂ ਦੇ ਵਿੱਚ ਉੱਥੇ ਐਮਰਜੈਂਸੀ ਲਾਉਣੀ ਪੈ ਗਈ ਉਹਨਾਂ ਨੂੰ।
ਜੀ ਹੂੰ ਹੂੰ ਹੂੰ
ਇਹਨੂੰ ਲੈ ਕੇ ਹੁਣ ਕਈ ਤਰ੍ਹਾਂ ਦੇ ਲੋਕ ਇੱਥੇ ਵਿਚਾਰ ਕਰ ਰਹੇ ਆ।
ਹੂੰ
ਜਿਹੜੇ ਐਕਸਪਰਟ ਨੇ, ਯੁੱਧ ਨੀਤੀ ਨੂੰ ਸਮਝਦੇ ਆ, ਉਹਨਾਂ ਦਾ ਕਹਿਣਾ ਇਹ ਆ ਕਿ ਇੱਕ ਤੇ ਯੂਕਰੇਨ ਨੇ ਇਸ ਕਰਕੇ ਜਵਾਬੀ ਤਕੜਾ ਹਮਲਾ ਕੀਤਾ ਆ ਕਿ ਜਿਹੜੇ ਰੂਸ ਦੇ ਲੋਕ ਆ ਉਹਨਾਂ ਨੂੰ ਵੀ ਇਸ ਯੁੱਧ ਦਾ ਦੁੱਖ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਕਿ ਯੁੱਧ ਹੁੰਦਾ ਕੀ ਆ, ਕਿਉਂਕਿ ਯੂਕਰੇਨ ਸਾਰੇ ਦਾ ਸਾਰਾ ਤਬਾਹ ਹੋ ਗਿਆ।
ਜੀ ਹੂੰ ਜੀ ਹੂੰ ਹੂੰ
ਤੇ ਉਹ ਦੱਸਣਾ ਚਾਹੁੰਦੇ ਆ ਔਖੇ ਸੌਖੇ ਹੋ ਕੇ ਇਸ ਘੜੀ ਕਿ ਜਿਹੜੇ ਰਸ਼ੀਆ ਦੇ ਲੋਕ ਆ ਉਹ ਵੀ ਯੁੱਧ ਦੇ ਖਿਲਾਫ ਆਵਾਜ਼ ਉਠਾਉਣ, ਕਿ ਉਹਨਾਂ ਨੂੰ ਵੀ ਜਦੋਂ ਤਕਲੀਫ ਹੋਏਗੀ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਗੱਲ ਹੈਗੀ ਆ।
ਹੂੰ ਹੂੰ
ਦੂਜੇ ਪਾਸੇ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਇਹ ਰਸ਼ੀਆ ਦੀ ਇੱਕ ਚਾਲ ਵੀ ਹੋ ਸਕਦੀ ਹੈ ਕਿ ਪਿੱਛੇ ਹਟ ਕੇ ਮੁੜ ਕੇ ਉਹਨਾਂ ਨੂੰ ਦਬੋਚ ਲਊਗਾ।
ਹੂੰ ਜੀ
ਤੇ ਹੁਣ ਇਹਦੇ ਨਾਲ ਜਿਹੜੇ ਕਈ ਲੋਕ ਐਕਸਪਰਟ ਨੇ ਉਸ ਗੱਲ ਨਾਲ ਸਹਿਮਤ ਆ ਕਿ ਜਿਹੜਾ ਇਹ ਹੈਗਾ ਉੱਥੇ ਇਹਨਾਂ ਦੀ ਪਹੁੰਚ ਹੋ ਗਈ ਹੁਣ ਤੱਕ, ਇਹਨਾਂ ਨੂੰ ਇੱਜ਼ਤ ਨਾਲ ਉੱਥੋਂ ਵਾਪਸ ਆ ਜਾਣਾ ਚਾਹੀਦਾ, ਨਹੀਂ ਤੇ ਇਹਦੇ ਸਿੱਟੇ ਬੜੇ ਮਾੜੇ ਨਿਕਲਣਗੇ।
ਹੂੰ ਹੂੰ
ਇਦਾਂ ਹੋ ਸਕਦਾ ਹੈ ਕਿ ਇਹ ਰੂਸ ਤੇ ਦਬਾਅ ਬਣਾਉਣ ਲਈ ਇਹ ਕਰਦੇ ਰਹਿਣ ਵੀ ਆਪਣੀ ਫੌਜ ਵਾਪਸ ਨਹੀਂ ਬੁਲਾਉਣੀ, ਪਰ ਜੇ ਰੂਸੀ ਫੌਜਾਂ ਨੇ ਜਵਾਬੀ ਹਮਲਾ ਕੀਤਾ ਤੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਹੂੰ ਜੀ
ਇਹਨਾਂ ਦੇ ਜਿਹੜੇ ਉਹ ਉੱਥੇ ਗਏ ਹੋਏ ਫੌਜੀ ਆ ਤੇ ਉਹਨਾਂ ਦਾ ਜੋ ਅਸਲਾ ਬਰੂਦ ਹੈ ਉਹ ਸਾਰਾ ਉੱਥੋਂ ਖੋਹਿਆ ਜਾ ਸਕਦਾ ਤੇ ਉਹਨਾਂ ਨੂੰ ਬੰਦੀ ਬਣਾਇਆ ਜਾ ਸਕਦਾ।
ਹੂੰ ਹੂੰ ਜੀ
ਪਰ ਯੂਕਰੇਨ ਇਹ ਸਮਝਦਾ ਹੈ ਕਿ ਜੇ ਮੇਰਾ ਦਬਾਅ ਬਣੇਗਾ ਤੇ ਰੂਸ ਨੂੰ ਸ਼ਾਇਦ ਮਜਬੂਰ ਕੀਤਾ ਜਾ ਸਕੂਗਾ ਕਿ ਉਹ ਜੰਗਬੰਦੀ ਕਰੇ।
ਹੂੰ ਹੂੰ ਜੀ।
ਬੰਗਲਾਦੇਸ਼ ਦੀ ਅੰਤਰਿਮ ਸਰਕਾਰ ਜੁਲਾਈ ਦੇ ਵਿੱਚ ਕਹਿੰਦੇ ਰਾਖਵਾਂਕਰਨ ਵਿਰੋਧੀ ਅੰਦੋਲਨ ਦੌਰਾਨ ਹੋਈਆਂ ਮੌਤਾਂ ਦੇ ਲਈ ਜ਼ਿੰਮੇਵਾਰ ਲੋਕਾਂ ਖਿਲਾਫ ਅੰਤਰਰਾਸ਼ਟਰੀ ਅਪਰਾਧਿਕ ਟ੍ਰਿਬਿਊਨਲ ਦੇ ਵਿੱਚ ਮੁਕੱਦਮਾ ਚਲਾਏਗੀ।
ਬਿਲਕੁਲ ਜੀ, ਜਿਹੜੀ ਉੱਥੇ ਸਰਕਾਰ ਬਣੀ ਹੈ ਟੈਂਪਰੇਰੀ, ਉੱਥੋਂ ਦਾ ਜਿਹੜਾ ਕਾਨੂੰਨ ਤੇ ਨਿਆਂ ਮੰਤਰੀ ਬਣਾਇਆ, ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਕੁਝ ਵੇਖਿਆ ਤੇ ਉਹਦੀ ਸਟੱਡੀ ਕਰਨ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਪਹੁੰਚੇ ਆ ਕਿ ਜਿਹੜਾ ਇਹ ਕਤਲੇਆਮ ਹੋਇਆ ਤੇ ਇਹਦੇ ਵਿੱਚ ਜਿੰਨੀ ਗੋਲਾਬਾਰੀ ਹੋਈ, ਲੋਕ ਮਰੇ, ਉਹ ਸਾਰਿਆਂ ਦੇ ਅਸੀਂ ਡਿਟੇਲ ਬਣਾ ਕੇ ਤੇ ਅਸੀਂ ਜੇ ਕੋਈ ਫੈਸਲਾ ਕਰਾਂਗੇ ਤੇ ਇਹਦਾ ਮਤਲਬ ਪੱਖਪਾਤੀ ਮੰਨਿਆ ਜਾਊਗਾ। ਇਸ ਕਰਕੇ ਅਸੀਂ ਜਿਹੜੇ ਆ ਉਹ ਇੰਟਰਨੈਸ਼ਨਲ ਅਦਾਲਤ 'ਚ ਇਹਨੂੰ ਲੈ ਕੇ ਜਾਣਾ ਚਾਹੁੰਦੇ ਆ। ਤੇ ਪਰ ਜਿਹੜੇ ਉੱਥੋਂ ਦੇ ਵਿਦਿਆਰਥੀ ਆ ਤੇ ਉੱਥੋਂ ਦੇ ਮਨੁੱਖੀ ਅਧਿਕਾਰ ਸੰਗਠਨ ਨੇ, ਉਹਨਾਂ ਨੇ ਕਿਹਾ ਕਿ ਇਹਦੀ ਜਾਂਚ ਜਿਹੜੀ ਆ ਇਹ ਮਨੁੱਖਤਾ ਵਿਰੁੱਧ ਅਪਰਾਧ ਵਜੋਂ ਹੋਣੀ ਚਾਹੀਦੀ ਆ, ਨਾ ਕਿ ਸਿਰਫ ਇਹਨੂੰ ਇੱਕ ਅੰਦੋਲਨ ਦੇ ਤੌਰ ਤੇ ਲਿਆ ਜਾਵੇ, ਜਿੱਦਾਂ ਅਸੀਂ ਕਹਿੰਦੇ ਆ ਕਿ ਕੋਈ ਜੈਨੋਸਾਈਡ ਕਰਨ ਵਾਲੀ ਗੱਲ ਜਾਂ ਮਿੱਥ ਕੇ ਕੋਈ ਲੋਕਾਂ ਨੂੰ ਮਾਰਨ ਵਾਲੀ ਗੱਲ ਆ, ਉਹਦੇ ਐਂਗਲ ਤੋਂ ਇਹਦੀ ਜਾਂਚ ਹੋਵੇ ਤੇ ਇਹਦਾ ਮੁਕੱਦਮਾ ਇੰਟਰਨੈਸ਼ਨਲ ਕੋਰਟ 'ਚ ਚੱਲੇ। ਇੱਥੋਂ ਇਹ ਸਿੱਧ ਹੁੰਦਾ ਕਿ ਜੇ ਇੰਟਰਨੈਸ਼ਨਲ ਕੋਰਟ 'ਚ ਮੁਕੱਦਮਾ ਚੱਲਦਾ ਆ ਤੇ ਜੇ ਪੁਤਿਨ ਦੀ ਤਰ੍ਹਾਂ ਜਾਂ ਨੇਤਨਯਾਹੂ ਦੀ ਤਰ੍ਹਾਂ ਜਿਹੜੀ ਸ਼ੇਖ ਹਸੀਨਾ ਆ, ਉਹਨੂੰ ਵੀ ਵਾਰ ਕ੍ਰਿਮੀਨਲ ਐਲਾਨ ਦਿੰਦੀ ਹੈ ਇੰਟਰਨੈਸ਼ਨਲ ਕੋਰਟ, ਤੇ ਫਿਰ ਭਾਰਤ ਵਰਗੇ ਮੁਲਕਾਂ ਨੂੰ ਵੀ ਉਹਨੂੰ ਰੱਖਣਾ ਬਹੁਤ ਮੁਸ਼ਕਲ ਹੋ ਜਾਏਗਾ ਤੇ ਦੁਨੀਆ ਵਿੱਚ ਹੋਰ ਕੋਈ ਜਗ੍ਹਾ ਜਿਹੜੀ ਆ ਉਹਦੇ ਲਈ ਸੇਫ ਨਹੀਂ ਮੰਨੀ ਜਾਊਗੀ।
ਬਿਲਕੁਲ। ਆਸਟ੍ਰੇਲੀਆ ਦੇ ਸੰਸਦ ਮੈਂਬਰ ਨੇ ਸੰਸਦ ਦੇ ਵਿੱਚ ਬੰਗਲਾਦੇਸ਼ੀ ਹਿੰਦੂਆਂ ਦੇ ਉੱਤੇ ਹਮਲੇ ਦਾ ਮੁੱਦਾ ਉਠਾਇਆ ਹੈ।
ਤੇ ਦੁਨੀਆ ਭਰ 'ਚ ਇਸ ਚੀਜ਼ ਨੂੰ ਲੈ ਕੇ ਨੋਟਿਸ ਕੀਤਾ ਜਾ ਰਿਹਾ। ਹੁਣ ਆਸਟ੍ਰੇਲੀਆ ਦੀ ਸੰਸਦ ਵਿੱਚ ਵੀ ਇਹ ਮਾਮਲਾ ਗੂੰਜਿਆ। ਉੱਥੋਂ ਦੇ ਇੱਕ ਸੰਸਦ ਮੈਂਬਰ ਨੇ ਜੂਲੀਅਨ ਲੀਜ਼ਰ, ਉਹਨਾਂ ਨੇ ਭਾਸ਼ਣ ਆਪਣਾ ਦਿੱਤਾ ਸੰਸਦ 'ਚ ਤੇ ਉਹਨੇ ਕਿਹਾ ਹੈ ਕਿ ਇਹ ਇੱਕ ਬੜੀ ਵੱਡੀ ਮਨੁੱਖਵਾਦੀ ਆਫਤ ਹੈ ਜੋ ਬੰਗਲਾਦੇਸ਼ 'ਚ ਹੋ ਰਹੀ ਆ। ਤੇ ਬੰਗਲਾਦੇਸ਼ ਦੇ ਜਿਹੜੇ ਹਿੰਦੂ ਨੇ, ਬੰਗਲਾਦੇਸ਼ ਦੇ ਹਿੰਦੂ ਨੇ ਜਿਹੜੇ, ਉਹਨਾਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਆ ਤੇ ਉਹ ਕਹਿੰਦੇ ਆ ਕਿ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ ਕਿ ਬੰਗਲਾਦੇਸ਼ 'ਚ ਕਾਫੀ ਸਾਰੇ ਹਿੰਦੂ ਜਿਹੜੇ ਮਾਰੇ ਜਾ ਰਹੇ ਆ। ਤੇ ਉਹਨਾਂ ਨੇ ਪਾਰਲੀਮੈਂਟ 'ਚ ਆਪਣੇ ਸੰਬੋਧਨ 'ਚ ਬੋਲਦਿਆਂ ਕਿਹਾ ਆ ਕਿ ਜਿਹੜੀ ਬੰਗਲਾਦੇਸ਼ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਆ ਉਹ ਲਗਾਤਾਰ ਵਿਗੜ ਰਹੀ ਆ ਤੇ ਬੰਗਲਾਦੇਸ਼ 'ਚ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਲੋਕਾਂ ਦਾ ਆਪੋ ਵਿੱਚ ਮੇਲ ਜੋਲ ਘਟ ਰਿਹਾ ਤੇ ਇੱਕ ਦੂਜੇ ਦੀ ਰਿਸਪੈਕਟ ਨਹੀਂ ਰਹਿ ਗਈ। ਇਸ ਲਈ ਉਹਨਾਂ ਨੇ ਕਿਹਾ ਆ ਕਿ ਮੈਂ ਬਹੁਤ ਵਾਰ ਇਸ ਗੱਲ ਨੂੰ ਉਠਾਇਆ ਕਿ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਆ ਕਿ ਮੇਰੀ ਚਿੰਤਾ ਇਕੱਲੇ ਇੱਕ ਥਾਂ ਦੀ ਨਹੀਂ ਆ, ਦੁਨੀਆ ਭਰ ਵਿੱਚ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਦੇ ਉੱਤੇ ਵਧੀਕੀਆਂ ਹੁੰਦੀਆਂ ਨੇ, ਉਹਨਾਂ ਤੇ ਅਤਿਆਚਾਰ ਹੁੰਦੇ ਨੇ ਤੇ ਮੈਂ ਉਹ ਗੱਲ ਜਿਹੜੀ ਆ ਉਹ ਪਾਰਲੀਮੈਂਟ ਦੇ ਸਾਹਮਣੇ ਰੱਖਣੀ ਚਾਹੁੰਦਾ ਆ। ਤੇ ਇਸੇ ਤਰ੍ਹਾਂ ਹੀ ਬੰਗਲਾਦੇਸ਼ ਦੇ ਹਿੰਦੂਆਂ ਨੂੰ ਵੀ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਜੀ।
ਉੱਤਰ ਪੱਛਮੀ ਬੰਗਲਾਦੇਸ਼ ਦੇ ਵਿੱਚ ਦੰਗਾਕਾਰੀਆਂ ਨੇ ਇੱਕ ਹਿੰਦੂ ਪਰਿਵਾਰ ਦੇ ਘਰ ਨੂੰ ਕਹਿੰਦੇ ਅੱਗ ਲਗਾ ਦਿੱਤੀ।
ਇਹ ਲਗਾਤਾਰ ਅਜੇ ਖਬਰਾਂ ਪੂਰੀ ਤਰ੍ਹਾਂ ਬਾਹਰ ਨਹੀਂ ਆ ਰਹੀਆਂ, ਪਰ ਲਗਾਤਾਰ ਜਿਹੜਾ ਆ ਹਿੰਦੂਆਂ ਦੇ ਘਰਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਤੇ ਉਹਨਾਂ ਨੂੰ ਜਿਹੜਾ ਉਹ ਤਬਾਹ ਕੀਤਾ ਜਾ ਰਿਹਾ। ਹਾਲਾਂਕਿ ਇਹ ਵੀ ਖਬਰਾਂ ਨਾਲ ਦੀ ਨਾਲ ਹੀ ਆ ਰਹੀਆਂ ਨੇ ਕਿ ਕੁਝ ਜਿਹੜੇ ਮਾਨਵਵਾਦੀ ਸੰਗਠਨ ਨੇ, ਉਹ ਉਹਨਾਂ ਦੀ ਬਚਾਅ ਵੀ ਕਰ ਰਹੇ ਆ, ਹਿੰਦੂ ਮੰਦਰਾਂ ਦੀ ਰਾਖੀ ਖੁਦ ਵੀ ਕਰ ਰਹੇ ਆ, ਪਰ ਇਹੋ ਜਿਹੀਆਂ ਘਟਨਾਵਾਂ ਲਗਾਤਾਰ ਆ ਰਹੀਆਂ ਨੇ। ਹੁਣ ਇੱਕ ਘਟਨਾ ਹੋਈ ਆ ਕਿ ਇੱਕ ਘਰ ਨੂੰ ਅੱਗ ਲਾਈ ਗਈ, ਉਹਦੀਆਂ ਵੀਡੀਓ ਸਾਰੇ ਪਾਸੇ ਨਜ਼ਰ ਆ ਰਹੀਆਂ ਨੇ ਤੇ ਪਰ ਪੂਰੇ ਦੇ ਪੂਰੇ ਪਰਿਵਾਰ ਨੂੰ ਜਿਹੜਾ ਆ ਉਹਨਾਂ ਨੂੰ ਬਚਾ ਲਿਆ ਗਿਆ। ਤੇ ਇਹ ਤਾਜ਼ਾ ਹਮਲਾ ਜਿਹੜਾ ਕੱਲ ਹੋਇਆ ਕਿਸੇ ਦੇ ਘਰ, ਤੇ ਉੱਥੋਂ ਦੀ ਜਿਹੜੀ Bangladesh National Hindu Grand Alliance ਆ, ਉਹਨਾਂ ਨੇ ਦਾਅਵਾ ਕੀਤਾ ਕਿ 5 ਤਰੀਕ ਦੀ ਅਗਸਤ 5 ਨੂੰ ਜਦੋਂ ਦੀ ਸਰਕਾਰ ਡਿੱਗੀ ਆ, ਉਸ ਤੋਂ ਬਾਅਦ 48 ਜ਼ਿਲ੍ਹਿਆਂ 'ਚ 278 ਥਾਵਾਂ ਦੇ ਉੱਤੇ ਜਿਹੜੇ ਆ ਹਮਲੇ ਹੋਏ ਆ ਤੇ ਹਿੰਦੂਆਂ ਨੂੰ ਬਾਰ-ਬਾਰ ਧਮਕੀਆਂ ਮਿਲ ਰਹੀਆਂ। ਹਾਲਾਂਕਿ ਭਾਰਤ ਦੇ ਜਿਹੜੇ ਮੀਡੀਆ ਚੈਨਲ ਨੇ, ਉਹ ਇਸ ਤਰੀਕੇ ਨਾਲ ਪੇਸ਼ ਕਰ ਰਹੇ ਆ ਕਿ ਉੱਥੇ ਜਿਹੜੀ ਅਵਾਮੀ ਲੀਗ ਆ, ਉਹਦੇ ਵਰਕਰ ਉੱਠ ਕੇ ਖੜੇ ਹੋ ਗਏ ਆ ਤੇ ਬਰਾਬਰ ਦੇ ਉੱਤੇ ਲੋਕ ਜਿਹੜੇ ਆ ਉਹ ਹੁਣ ਜਿਹੜੇ ਅੱਤਵਾਦੀ ਆ ਜਾਂ ਵੱਖਵਾਦੀ ਆ, ਉਹਨਾਂ ਦੇ ਖਿਲਾਫ ਜਦੋਜਹਿਦ ਕਰ ਰਹੇ ਆ। ਮਤਲਬ ਭਾਰਤੀ ਜਿਹੜੇ ਚੈਨਲ ਆ, ਉਹ ਥੋੜਾ ਜਿਹਾ ਗੱਲ ਨੂੰ ਇਸ ਤਰੀਕੇ ਨਾਲ ਪੇਸ਼ ਕਰ ਰਹੇ ਆ ਕਿ ਉੱਥੋਂ ਦੇ ਹਿੰਦੂ ਇਕਮੁੱਠ ਹੋ ਗਏ ਆ, ਉੱਥੋਂ ਦੀ ਅਵਾਮੀ ਲੀਗ ਪਾਰਟੀ ਜਿਹੜੀ ਆ ਉਹਨਾਂ ਦੀ ਪਿੱਠ ਤੇ ਆ ਗਈ ਆ ਤੇ ਉਹ ਇੱਕ ਬੜਾ ਵੱਡਾ ਟਕਰਾਅ ਉੱਥੇ ਬਣਿਆ ਹੋਇਆ ਤੇ ਉਹ ਇਹਨਾਂ ਘਟਨਾਵਾਂ ਨੂੰ ਰੋਕਣ ਲਈ ਆਪਣੇ ਆਪ ਹੀ ਕਾਮਯਾਬ ਹੋ ਜਾਣਗੇ।
ਜੀ, ਕੋਲਕਾਤਾ ਦੇ ਵਿੱਚ ਜਿਹੜਾ ਇੱਕ ਗੈਂਗ ਰੇਪ ਮਾਮਲਾ ਆਇਆ, ਉਹ ਸਾਹਮਣੇ ਆਇਆ। ਕਹਿੰਦੇ ਕਿ ਉਹ ਡਾਕਟਰ ਦੇ ਨਾਲ ਜੋ ਕੁਝ ਹੋਇਆ, ਇੱਕ ਗੈਂਗ ਰੇਪ ਦੇ ਤਰੀਕੇ ਦੇ ਨਾਲ ਉਹ ਕੀਤਾ ਗਿਆ ਸਾਰਾ।
ਇਹ ਇਦਾਂ ਹੋਇਆ ਸੀਗਾ, ਜਿੱਦਣ ਉਹ ਡਾਕਟਰ ਲੜਕੀ ਦੀ ਬਾਡੀ ਮਿਲੀ ਸੀ ਤੇ ਇਮੀਡੀਏਟਲੀ ਸੀਸੀਟੀਵੀ ਫੁਟਿੰਗ ਵੇਖ ਕੇ ਤੇ ਇੱਕ ਵਿਅਕਤੀ ਸੰਜੇ ਨਾਂ ਦੇ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਤੇ ਪੁਲਿਸ ਨੇ ਜਿਹੜੀ FIR ਲਿਖੀ ਤੇ ਜਿੱਦਾਂ ਉਹਨਾਂ ਐਲਾਨ ਕੀਤਾ ਸੀ, ਉਹਨਾਂ ਕਿਹਾ ਕਿ ਇਹਦੇ ਵਿੱਚ ਇੱਕੋ ਵਿਅਕਤੀ ਸ਼ਾਮਲ ਆ। ਹੁਣ ਉਹਦੀ ਜਦੋਂ ਪੋਸਟਮਾਰਟਮ ਰਿਪੋਰਟ ਆਈ ਆ ਤੇ ਉਹ ਜਿਹੜੀ ਰਿਪੋਰਟ ਆ, ਉੱਥੋਂ ਇਹ ਸਾਬਤ ਹੁੰਦਾ ਕਿ ਇਹ ਇਕੱਲੇ ਕਾਰੇ ਬੰਦੇ ਦਾ ਕੰਮ ਨਹੀਂ ਆ। ਉਹਦੇ ਸਰੀਰ ਤੇ ਬਹੁਤ ਸਾਰੀਆਂ ਸੱਟਾਂ ਸੀ ਤੇ ਇੱਥੋਂ ਤੱਕ ਕਿਹਾ ਗਿਆ ਕਿ ਉਹਦੀ ਬਾਡੀ ਦੇ ਵਿੱਚ ਜਿਹੜਾ ਵੀਰਜ ਸੀਗਾ, ਉਹ ਵੀ ਬਹੁਤ ਜ਼ਿਆਦਾ ਮਾਤਰਾ 150 ਗ੍ਰਾਮ ਦੇ ਕਰੀਬ ਮਿਲਿਆ, ਜਿਹੜਾ ਇੱਕ ਵਿਅਕਤੀ ਦਾ ਨਹੀਂ ਹੋ ਸਕਦਾ। ਤੇ ਇਹਦੇ ਤੇ ਜਿਹੜੇ ਡਾਕਟਰ ਸਵਰਨਾ ਗੋਸਵਾਮੀ ਨੇ, ਉਹਨਾਂ ਨੇ ਇਹਦੇ ਬਾਰੇ ਕਈ ਖੁਲਾਸੇ ਕੀਤੇ ਆ। ਉਹਨਾਂ ਕਿਹਾ ਕਿ ਇਸ ਵਾਰਦਾਤ 'ਚ ਇੱਕ ਤੋਂ ਵੱਧ ਕਈ ਵਿਅਕਤੀ ਸ਼ਾਮਲ ਹੋ ਸਕਦੇ ਆ ਤੇ ਉਹਨੂੰ ਲੈ ਕੇ ਹੁਣ ਫੇਰ ਇੱਕਦਮ ਚਰਚਾ ਜਿਹੜੀ ਆ ਉਹ ਭਖ ਗਈ ਆ। ਹਾਲਾਂਕਿ ਮਾਮਲਾ ਜਿਹੜਾ ਵਾ ਉਹ ਸੀਬੀਆਈ ਨੂੰ ਦੇ ਦਿੱਤਾ ਗਿਆ ਤੇ ਸੀਬੀਆਈ ਦੇ ਵੀ ਕੱਲ ਕਈ ਜਗ੍ਹਾ ਤੇ ਰੇਡ ਕੀਤੀ ਆ ਤੇ ਉਹਨਾਂ ਨੇ ਉਸ ਜਗ੍ਹਾ ਤੇ ਜਿੱਥੇ ਕਤਲ ਹੋਇਆ, ਉੱਥੋਂ ਕੋਈ ਜਿਹੜੇ ਆ ਸਬੂਤ ਇਕੱਠੇ ਕੀਤੇ ਆ, ਜਿਹੜੇ ਅੱਗੇ ਜਾ ਕੇ ਕੋਰਟਾਂ ਦੇ ਵਿੱਚ ਇਸ ਕੇਸ ਨੂੰ ਸੁਲਝਾਉਣ 'ਚ ਸਹਾਈ ਹੋ ਸਕਦੇ ਆ। ਤੇ ਹੁਣ ਇਹਨੂੰ ਲੈ ਕੇ ਨਾਲ ਦੀ ਨਾਲ ਹੀ ਹਰਿੰਦਰ, ਜਿਹੜਾ ਸਾਡੇ ਉੱਤੇ ਪੋਲੀਟੀਕਲ ਪਾਰਟੀਆਂ ਦਾ ਸੁਭਾਅ ਆ ਕਿ ਉਹ ਹਰ ਚੀਜ਼ ਦਾ ਕ੍ਰੈਡਿਟ ਲੈਣਾ ਚਾਹੁੰਦੀਆਂ ਨੇ। ਜਿੱਥੇ ਤੇ ਇੱਕ ਪਾਸੇ ਕੇਂਦਰ ਦੇ ਮੰਤਰੀ ਆ ਤੇ ਭਾਰਤੀ ਜਨਤਾ ਪਾਰਟੀ ਵੱਲੋਂ, ਉਹਨਾਂ ਦਾ ਨਾਮ ਆ ਸੁਕਾਂਤ ਮਜੂਮਦਾਰ।
ਜੀ।
ਉਹਨਾਂ ਨੇ ਕਿਹਾ ਕਿ ਸਾਰਾ ਕਸੂਰ ਜਿਹੜਾ ਹੈ ਮਮਤਾ ਹੋਰਾਂ ਦਾ ਆ, ਉੱਥੇ ਬੁਰਾ ਹਾਲ ਹੋਇਆ ਪਿਆ ਵਾ ਤੇ ਜਿਹੜੇ ਆ ਉੱਥੇ ਦਾ ਪੁਲਿਸ ਹਸਪਤਾਲ ਆ, ਉਹਦੀ ਬੜੀ ਅਣਗਹਿਲੀ ਆ। ਤੇ ਉਹਨਾਂ ਨੇ ਇੱਕਦਮ ਜਿਹੜੀ ਉਹ ਕੁੜੀ ਸੀਗੀ, ਉਹਦੇ ਘਰਦਿਆਂ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਕਿ ਉਹਨੇ ਸੁਸਾਈਡ ਕਰ ਲਿਆ। ਪਹਿਲਾਂ ਤੇ ਇਦਾਂ ਦੀ ਰਿਪੋਰਟ ਉਹਨਾਂ ਕੱਢੀ ਤੇ ਉਹ ਤੇ ਪਰਦਾ ਪਾ ਰਹੇ ਆ ਤੇ ਉਹ ਕਿਸੇ ਹੋਰ ਨੂੰ ਬਲੀ ਦਾ ਬੱਕਰਾ ਬਣਾਉਣਾ ਚਾਹੁੰਦੇ, ਅਸਲੀ ਬੰਦਿਆਂ ਨੂੰ ਬਚਾਉਣਾ ਚਾਹੁੰਦੇ ਆ। ਤੇ ਨਾਲ ਦੀ ਨਾਲ ਉਹਨੇ ਮਮਤਾ ਬੈਨਰਜੀ ਦੇ ਉੱਤੇ ਕਾਫੀ ਸਾਰੇ ਵਿਅੰਗ ਕੀਤੇ ਆ, ਉਹ ਕਰ ਰਹੀ ਆ। ਤੇ ਦੂਜੇ ਪਾਸੇ ਰਾਹੁਲ ਗਾਂਧੀ ਹੋਰਾਂ ਦਾ ਵੀ ਇੱਕ ਬਿਆਨ ਆਇਆ।
ਜੀ।
ਉਹਨਾਂ ਨੇ ਵੀ ਇਹਨਾਂ ਨੂੰ ਜਿਹੜੀਆਂ ਬਾਕੀ ਯੂਪੀ ਤੇ ਬਿਹਾਰ 'ਚ ਹੋਈਆਂ ਵਾਰਦਾਤਾਂ ਨੇ, ਉਹਨਾਂ ਨਾਲ ਜੋੜਿਆ, ਯਾਨੀ ਕਿ ਪੂਰੀ ਤਰ੍ਹਾਂ ਇਹ ਸਿਆਸੀ ਮੁੱਦਾ ਬਣਦਾ ਜਾ ਰਿਹਾ।
ਜੀ।
ਤੇ ਜਿਹੜੇ ਰਾਹੁਲ ਗਾਂਧੀ ਆ, ਉਹਨਾਂ ਨੇ ਭਾਵੇਂ ਲਿਖਿਆ ਤੇ ਇਹ ਆ ਕਿ ਜਿਹੜੀ ਘਿਨਾਉਣੀ ਹੱਤਿਆ ਹੋਈ ਆ, ਪੂਰਾ ਦੇਸ਼ ਸਦਮੇ 'ਚ ਆ ਤੇ ਇਹ ਜਿਹੜਾ ਜ਼ਾਲਮਾਨਾ ਤੇ ਮਨੁੱਖੀ ਕਾਰਜ ਆ, ਇਹਨਾਂ ਦੇ ਪਰਦੇ ਫਾਸ਼ ਹੋ ਰਹੇ ਆ ਤੇ ਡਾਕਟਰ ਭਾਈਚਾਰੇ ਤੇ ਔਰਤਾਂ ਵਿੱਚ ਜਿਹੜੀ ਸੁਰੱਖਿਆ ਨਹੀਂ ਆ ਰਹੀ, ਉਹ ਡਰ ਰਹੇ ਆ ਲੋਕ। ਤੇ ਪੀੜਤ ਨੂੰ ਇਨਸਾਫ ਪਹੁੰਚਾਉਣ ਦੀ ਬਜਾਏ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਹਸਪਤਾਲ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਰਾਹੁਲ ਗਾਂਧੀ ਨੇ ਕਿਹਾ ਕਿ ਬੜੇ ਗੰਭੀਰ ਸਵਾਲ ਨੇ।
ਜੀ।
ਤੇ ਉਹਨਾਂ ਨੇ ਇਹ ਵੀ ਨਾਲ ਜੋੜ ਦਿੱਤਾ ਕਿ ਹਾਥਰਸ ਤੋਂ ਲੈ ਕੇ ਉਨਾਓ ਤੱਕ ਤੇ ਕਠੂਆ ਤੋਂ ਲੈ ਕੇ ਕਲਕੱਤੇ ਤੱਕ ਔਰਤਾਂ ਦੇ ਵਿਰੁੱਧ ਜਿਹੜੇ ਇਹ ਘਟਨਾਕ੍ਰਮ ਹੋ ਰਿਹਾ ਵਾ, ਇਹਨੂੰ ਸਾਰਿਆਂ ਨੂੰ ਮਿਲ ਕੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ, ਠੋਸ ਕਦਮ ਚੁੱਕਣੇ ਚਾਹੀਦੇ ਆ। ਤੇ ਨਾਲ ਹੀ ਉਹਨਾਂ ਕਿਹਾ ਕਿ ਜਿਹੜਾ ਨਿਰਭਇਆ ਕਾਂਡ ਹੋਇਆ ਸੀ ਦਿੱਲੀ 'ਚ ਮਨਮੋਹਨ ਸਿੰਘ ਵੇਲੇ, ਉਸ ਤੋਂ ਬਾਅਦ ਬੜੇ ਸਖਤ ਕਾਨੂੰਨ ਬਣਾਏ ਸੀਗੇ ਇਹਨਾਂ ਅਪਰਾਧਾਂ ਵਿਰੁੱਧ, ਪਰ ਉਹ ਵੀ ਬੇਅਸਰ ਹੋ ਗਿਆ, ਕੋਈ ਅਸਰ ਹੋ ਨਹੀਂ ਰਿਹਾ।
ਜੀ। ਜੀ।
ਯਾਨੀ ਕਿ ਇੱਕ ਪਾਸੇ ਸਿਆਸੀ ਜੰਗ ਵੀ ਆਏ ਤੇ ਨਾਲ ਦੀ ਨਾਲ ਇਹਦੇ ਵਿਰੁੱਧ ਲੋਕਾਂ ਦਾ ਗੁੱਸਾ ਵੀ ਜਿਹੜਾ ਉਹ ਨਜ਼ਰ ਆ ਰਿਹਾ।
ਜੀ। ਜੰਮੂ ਕਸ਼ਮੀਰ ਡੋਡਾ ਜ਼ਿਲ੍ਹੇ ਦੇ ਵਿੱਚ ਮੁਕਾਬਲੇ ਦੇ ਦੌਰਾਨ ਕੈਪਟਨ ਸ਼ਹੀਦ ਹੋਇਆ ਹੈ ਤੇ ਚਾਰ ਅੱਤਵਾਦੀ ਜਿਹੜੇ ਆ ਉਹ ਹਲਾਕ ਹੋਏ ਨੇ।
ਨਿੱਤ ਦਿਹਾੜੇ ਆਉਣ ਵਾਲੀਆਂ ਖਬਰਾਂ ਜੀ, ਜੰਮੂ ਕਸ਼ਮੀਰ ਦੇ ਡੋਡਾ ਏਰੀਆ ਦੇ ਵਿੱਚ ਇਨਫਿਲਟ੍ਰੇਸ਼ਨ ਹੋਈ ਲੱਗਦੀ ਹੈ ਕਾਫੀ।
ਜੀ।
ਤੇ ਰੋਜ਼ ਹੀ ਕਿਤੇ ਨਾ ਕਿਤੇ ਫੌਜ ਨੂੰ ਉੱਥੇ ਇਤਲਾਹ ਮਿਲਦੀ ਆ ਕਿ ਫਲਾਣੇ ਜਗ੍ਹਾ ਕੋਈ ਟੈਰਰਿਸਟ ਵੇਖੇ ਗਏ। ਆਪਾਂ ਵੀ ਕਈ ਦਿਨ ਇਹ ਖਬਰਾਂ ਕਰਦੇ ਰਹੇ ਆ ਕਿ ਕਦੀ ਕਿਸੇ ਪਸ਼ੂ ਚਾਰਨ ਵਾਲੇ ਨੂੰ ਜਾਂ ਕਦੀ ਕਿਸੇ ਦੇ ਘਰ ਉਹ ਆਉਂਦੇ, ਪਠਾਨਕੋਟ ਏਰੀਏ 'ਚ ਵੀ ਆਪਾਂ ਇਹ ਵੇਖਦੇ ਰਹੇ ਆ Punjab 'ਚ ਕਿ ਉਹ ਸ਼ੱਕੀ ਵਿਅਕਤੀ ਵੇਖੇ ਗਏ ਆ। ਤੇ ਜਦੋਂ ਇਹਨਾਂ ਨੂੰ ਫੌਜ ਨੂੰ ਤੇ ਪੁਲਿਸ ਨੂੰ ਇਤਲਾਹ ਮਿਲਦੀ ਆ ਕਿ ਇੱਥੇ ਕੋਈ ਸ਼ੱਕੀ ਵਿਅਕਤੀ ਆ, ਤੇ ਉਸ ਇਲਾਕੇ ਵੱਲ ਨੂੰ ਜਾ ਰਹੇ ਹੁੰਦੇ ਤੇ ਘਾਤ ਲਾ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਆ। ਤੇ ਹੁਣ ਇਹ ਜਿਹੜੀ ਲਗਾਤਾਰ ਚੱਲ ਰਿਹਾ ਕੰਮ ਹੈ, ਇਹ 'ਚ ਹੁਣ ਤੱਕ ਕਈ ਜਿਹੜੇ ਅਫਸਰ ਆ ਤੇ ਜਵਾਨ ਆ ਸਾਡੇ, ਉਹ ਸ਼ਹੀਦ ਹੋ ਗਏ ਆ। ਹੁਣ ਜਿਹੜਾ ਰੀਸੈਂਟ ਮੁਕਾਬਲਾ ਹੋਇਆ, ਇਹਦੇ ਵਿੱਚ ਇੱਕ ਕੈਪਟਨ ਤੇ ਚਾਰ ਅੱਤਵਾਦੀਆਂ ਦੇ ਮਾਰੇ ਜਾਣ ਦੀ ਖਬਰ ਆ ਰਹੀ ਆ। ਤੇ ਜਿਹੜੇ ਅਧਿਕਾਰੀ ਆ, ਉਹ ਦੱਸ ਰਹੇ ਆ ਕਿ ਸ਼ਿਵਗੜ੍ਹ ਅਸਾਰ ਪੱਟੀ 'ਚ ਲੁਕੇ ਹੋਏ ਸੀ ਅੱਤਵਾਦੀ, ਉਹਨਾਂ ਦੀ ਭਾਲ 'ਚ ਸੁਰੱਖਿਆ ਬਲ ਜਿਹੜੇ ਉਹ ਗਏ ਤੇ ਇਲਾਕੇ ਨੂੰ ਘੇਰਿਆ, ਤਲਾਸ਼ੀ ਸ਼ੁਰੂ ਕੀਤੀ ਤੇ ਸੰਘਣੇ ਸੰਘਣੇ ਜੰਗਲ ਸੀ ਜਿੱਥੇ ਮੁਕਾਬਲਾ ਹੋ ਗਿਆ ਅੱਗੇ। ਤੇ ਜਿਹੜੀਆਂ ਘਟਨਾਵਾਂ ਨੇ, ਇਹਨੂੰ ਲੈ ਕੇ ਜਿਹੜੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਉਹਨਾਂ ਨੇ ਵੀ ਇੱਕ ਮੀਟਿੰਗ ਬੁਲਾਈ ਆ ਤੇ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਏਜੰਸੀਆਂ ਉਹ ਸ਼ਾਮਲ ਹੋਈਆਂ ਨੇ। ਇਹਨਾਂ 'ਚ ਜੰਮੂ ਕਸ਼ਮੀਰ ਤੋਂ ਜਿਹੜੀਆਂ ਅੱਤਵਾਦੀ ਘਟਨਾਵਾਂ ਵਧੀਆਂ ਨੇ, ਉਹਨਾਂ ਤੇ ਬੜੀ ਚਿੰਤਾ ਪ੍ਰਗਟ ਕੀਤੀ ਆ।
ਕਿਉਂਕਿ ਖਾਸ ਕਰਕੇ ਜੰਮੂ ਡਿਵੀਜ਼ਨ ਦੇ ਜਿਹੜੇ ਪਹਾੜੀ ਇਲਾਕੇ ਆ ਨਾ, ਇੱਥੇ ਫੌਜ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਹੁਤ ਸਾਰੇ ਹਮਲੇ ਇੱਥੇ ਹੋ ਰਹੇ ਆ। ਤੇ ਜਿਵੇਂ ਮੈਂ ਦੱਸਿਆ ਕਿ ਬੈਠਕ 'ਚ ਸਾਊਥ ਬਲਾਕ ਤੇ ਹੋਰ ਸੁਰੱਖਿਆ ਏਜੰਸੀਆਂ ਦੇ ਮੁਖੀ ਜਿਹੜੇ ਆ ਉਹ ਆਏ। ਤੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਪਾਸੇ ਹੁਣ ਸੁਤੰਤਰਤਾ ਦਿਵਸ ਵੀ ਸਾਨੂੰ ਕੱਲ ਨੂੰ ਆ ਰਿਹਾ, ਇਹਨੂੰ ਲੈ ਕੇ ਪਹਿਲਾਂ ਅਲਰਟ ਜਾਰੀ ਕੀਤਾ। ਵੈਸੇ ਉਹ ਤੇ ਸਾਰੇ ਹਿੰਦੁਸਤਾਨ 'ਚ ਹੀ ਆ
ਜੀ,
ਪਰ ਦੂਜੇ ਪਾਸੇ ਸਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਤਹਿਤ ਉੱਥੇ ਇਲੈਕਸ਼ਨ ਕਰਾਉਣਾ ਚਾਹੁੰਦੀ ਆ, ਤੇ ਦੂਜੀਆਂ ਜਿਹੜੀਆਂ ਇਹ ਅੱਤਵਾਦੀ ਜਥੇਬੰਦੀਆਂ ਨੇ ਉਹ ਉਸ ਇਲੈਕਸ਼ਨ ਦੇ ਵਿੱਚ ਖਲਲ ਪਾਉਣ ਲਈ ਤੇ ਉਹਨੂੰ ਰੋਕਣ ਲਈ ਲਗਾਤਾਰ ਯਤਨਸ਼ੀਲ ਨੇ। ਸੋ ਹੁਣ ਇਹ ਪਤਾ ਲੱਗੇਗਾ ਕਿ ਜਿਹੜੀ ਭਾਰਤ ਦੀ ਸਰਕਾਰ ਆ ਉਹ ਸੁਰੱਖਿਆ ਵਿਵਸਥਾ ਨੂੰ ਕਿੱਦਾਂ ਕੰਟਰੋਲ ਕਰਦੀ ਆ। ਤੇ 9 ਅਗਸਤ ਨੂੰ ਜਿਹੜਾ ਮੁੱਖ ਚੋਣ ਕਮਿਸ਼ਨਰ ਹੈ ਰਾਜੀਵ ਕੁਮਾਰ ਉਹਨਾਂ ਵੀ ਜੰਮੂ ਕਸ਼ਮੀਰ ਦਾ ਦੌਰਾ ਕੀਤਾ ਆ, ਤੇ ਉਹ ਅਜੇ ਇਹਦੇ ਲਈ ਸਥਿਤੀ ਨੂੰ ਵੇਖ ਰਹੇ ਆ ਕਿ ਕਿਹੜੀਆਂ ਡੇਟਾਂ ਐਲਾਨ ਕੀਤੀਆਂ ਜਾਣ ਕਿ ਉੱਥੇ ਅਮਨ ਅਮਾਨ ਨਾਲ ਜਿਹੜੀਆਂ ਇਲੈਕਸ਼ਨ ਨੇਪਰੇ ਚੜ੍ਹ ਸਕਣ।
ਜੀ, ਵਿਨੇਸ਼ ਫੋਗਾਟ ਦੇ ਕੇਸ ਦੇ ਵਿੱਚ ਫੈਸਲਾ ਜਿਹੜਾ ਵਾ ਫਿਰ ਟਲ ਗਿਆ।
ਬਿਲਕੁਲ ਜੀ, ਵਿਨੇਸ਼ ਫੋਗਾਟ ਦਾ ਦੂਜੀ ਵਾਰ ਇਹ ਮਾਮਲਾ ਟਲ ਗਿਆ, ਉਹਦਾ ਫੈਸਲਾ ਅਜੇ ਤੱਕ ਸੁਣਾਇਆ ਨਹੀਂਗਾ। ਤੇ ਜਿਹੜੇ ਵਕੀਲ ਨੇ ਭਾਰਤੀ ਓਲੰਪਿਕ ਸੰਘ ਦੇ ਸਿੰਘਾਨੀਆ ਹੋਰੀਂ, ਉਹਨਾਂ ਨੇ PTI ਜਿਹੜੀ ਏਜੰਸੀ ਆ ਉਹਦੇ ਨਾਲ ਗੱਲ ਕਰਦਿਆਂ ਕਿਹਾ ਆ ਕਿ ਇਹ ਮੈਨੂੰ ਇਦਾਂ ਲੱਗਦਾ ਆ ਕਿ ਜਿਹੜਾ ਫੈਸਲਾ ਮੁਲਤਵੀ ਕੀਤਾ ਗਿਆ, ਜਿਹੜੀ ਆਰਬਿਟ੍ਰੇਸ਼ਨ ਹੁੰਦੀ ਆ ਨਾ, ਜਿਹੜੀ ਕੋਰਟ ਬਣੀ ਆ, ਆਰਬਿਟ੍ਰੇਟਰ ਲੱਗਿਆ ਉੱਥੇ, ਕੋਈ ਮੈਡਮ ਲੱਗੀ ਆਰਬਿਟ੍ਰੇਟਰ, ਉਹਨੂੰ ਅਜੇ ਹੋਰ ਡਿਟੇਲ ਚਾਹੀਦੀ ਆ ਜਿਹਦੇ ਕਰਕੇ ਉਹ ਆਪਣਾ ਨਤੀਜੇ ਤੇ ਪਹੁੰਚ ਸਕੇ। ਸੋ ਇਸ ਕਰਕੇ ਉਹ ਕਹਿੰਦੇ ਹੋ ਸਕਦਾ ਕਿ ਅਜੇ 2-4 ਦਿਨ ਹੋਰ ਲੱਗਣ। ਤੇ 16 ਅਗਸਤ ਦੀ ਰਾਤ ਨੂੰ ਹੁਣ 9:30 ਵਜੇ ਕਿਹਾ ਕਿ ਇਹ ਫੈਸਲਾ ਸੁਣਾਇਆ ਜਾਵੇਗਾ ਤੇ ਦੂਜੀ ਵਾਰ ਇਹਦੀ ਡੇਟ ਵਧਾਈ ਗਈ ਹੈ।
ਸੁਖਬੀਰ ਬਾਦਲ ਹੋਰਾਂ ਨੂੰ ਇੱਕ ਵੱਡਾ ਝਟਕਾ ਜਿਹੜਾ ਆ ਉਹ ਲੱਗਾ ਆ।
ਸੌਰੀ,
ਬਾਗੀਆਂ ਤੋਂ ਬਾਅਦ ਦੇ ਵਿੱਚ ਹੁਣ ਭਗਵੰਤ ਮਾਨ ਹੋਰਾਂ ਨੇ ਉਹਨਾਂ ਦੇ ਪੈਰਾਂ ਹੇਠੋਂ ਕਹਿੰਦੇ ਜ਼ਮੀਨ ਖਿਸਕਾਈ ਹੈ।
ਜਿਹੜੀ ਫੋਗਾਟ ਵਾਲੀ ਖਬਰ ਹੈ ਉਹਦੇ ਵਿੱਚ ਇੱਕ ਹੋਰ ਵੀ ਹੈ ਕਿ ਜਿਹੜਾ ਕੁਸ਼ਤੀ ਸੰਘ ਦਾ ਪ੍ਰਧਾਨ ਹੈ ਜਿਹੜਾ ਉਹ ਸੰਜੇ ਸਿੰਘ, ਜਿਹੜਾ ਖਾਸ ਵਿਅਕਤੀ ਆ ਉਹਦਾ, ਜਿਹੜਾ ਪਹਿਲਾ ਪ੍ਰਧਾਨ ਸੀਗਾ ਜਿਹਦੇ ਨਾਲ ਸਾਰਾ ਡਿਸਪਿਊਟ ਚੱਲ ਰਿਹਾ
ਜੀ। ਜੀ,
ਉਹਨੇ ਕਿਹਾ ਕਿ ਇਹ ਫੈਸਲਾ ਭਾਰਤ ਦੇ ਹੱਕ 'ਚ ਹੋਊਗਾ। ਤੇ ਨਾਲ ਹੀ ਉਹਦੇ ਜਿਹੜੀ ਸ਼ਬਦਾਵਲੀ ਹੈ ਉਹ ਤੋਂ ਇਹ ਲੱਗਦਾ ਹੈ ਕਿ ਉਹਦੇ ਮਨ ਵਿੱਚ ਵੀ ਫੋਗਾਟ ਪ੍ਰਤੀ ਕਾਫੀ ਨਫ਼ਰਤ ਆ। ਉਹ ਕਹਿੰਦਾ ਕਿਸੇ ਦਾ ਨਿੱਜੀ ਮੈਡਲ ਨਹੀਂ ਆ, ਇਹ ਸਾਡਾ ਮੈਡਲ ਆ ਤੇ ਇਹਦੇ ਲਈ ਅਸੀਂ ਆਪਣੀ ਜਿਹੜੀ ਆ ਉਹ ਧਿਆਨ ਰੱਖਣੇ, ਲੜਾਈ ਕਰ ਰਹੇ ਆ। ਤੇ ਜਦੋਂ ਉਹਨੂੰ ਪੁੱਛਿਆ ਗਿਆ ਕਿ ਫਿਰ ਜੇ ਇਦਾਂ ਨਹੀਂ ਆ, ਜੇ ਤੁਸੀਂ ਉਹਨੂੰ ਆਪਣੇ ਭਲਵਾਨ ਦੀ ਸਪੋਰਟ ਹੀ ਕਰ ਰਹੇ ਹੋ, ਉਹ ਕਹਿੰਦਾ ਕਿ ਅਸੀਂ ਸਾਰਾ ਕੁਝ ਦਿੱਤਾ ਉਹਨੂੰ, ਫਿਜ਼ੀਓ ਦਿੱਤਾ, ਡਾਕਟਰ ਦਿੱਤਾ, ਉਹਦੀ ਆਪਣੀ ਜ਼ਿੰਮੇਵਾਰੀ ਸੀ ਕਿ ਉਹ ਆਪਣੀ ਸਿਹਤ ਦਾ ਖਿਆਲ ਰੱਖਦੀ, ਆਪਣਾ ਭਾਰ ਨੂੰ ਆਪ ਕੰਟਰੋਲ ਕਰਦੀ, ਜਿਹੜੀਆਂ ਸਹੂਲਤਾਂ ਹੀ ਦੇਣੀਆਂ ਉਹ ਤੇ ਦਿੱਤੀਆਂ ਹੋਈਆਂ ਸੀ, ਅਸੀਂ ਕਿਸੇ ਦੁਰਭਾਵਨਾ ਨਾਲ ਕੰਮ ਨਹੀਂ ਕੀਤਾ। ਤੇ ਉਹਨੂੰ ਫਿਰ ਜਦੋਂ ਪੁੱਛਿਆ ਵੀ ਤੁਸੀਂ ਟਰੋਲ ਉਹਨੂੰ ਫਿਰ ਕਿਉਂ ਕੀਤਾ ਬੀਜੇਪੀ ਨੇ ਇੰਨਾ, ਉਹਦੇ ਉੱਤੇ ਇੰਨੇ ਕਟਾਕਸ਼ ਕਿਉਂ ਕਰਦੇ ਰਹੇ ਹੋ, ਤੇ ਉਹ ਕਹਿੰਦਾ ਕਿ ਅਸੀਂ ਉਹਦੇ ਖਿਲਾਫ ਕੋਈ ਸਾਜ਼ਿਸ਼ ਨਹੀਂ ਰਚੀ, ਪਰ ਉਹਦੇ ਬੋਲਾਂ ਤੋਂ ਅੱਜ ਵੀ ਲੱਗਦਾ ਹੈ ਕਿ ਉਹ ਉਹਦੇ ਪ੍ਰਤੀ ਕੋਈ ਹਮਦਰਦੀ ਵਾਲਾ ਰਵੱਈਆ ਜਿਹੜਾ ਉਹ ਨਹੀਂ ਰੱਖਦੇ। ਦੂਜੀ ਖਬਰ ਜਿਹੜੀ ਤੁਸੀਂ ਸੁਖਬੀਰ ਬਾਦਲ ਵਾਲੀ ਕਹਿ ਰਹੇ ਹੋ, ਉਹ ਇਹ ਆ ਕਿ ਇੱਕ ਪਾਸੇ ਸੁਖਬੀਰ ਬਾਦਲ ਵੀ ਆਪਣੇ ਵਿਰੋਧੀਆਂ ਵੱਲੋਂ ਘਿਰੇ ਹੋਏ ਆ, ਅਕਾਲ ਤਖਤ ਤੋਂ ਉਹਨਾਂ ਖਿਲਾਫ ਫੈਸਲਾ ਆਉਣ ਦੀ ਉਮੀਦ ਹੈ। ਦੂਜੇ ਪਾਸੇ ਜਿਹੜੇ ਉਹਨਾਂ ਦੇ ਇੱਕਾ ਦੁੱਕਾ ਐਮਐਲਏ, ਉਹ ਵੀ ਉਹਨਾਂ ਦੀ ਪਾਰਟੀ ਛੱਡ ਰਹੇ ਆ। ਹੁਣ ਇਹ ਬੰਗੇ ਤੋਂ ਨੇ ਸ਼ਾਇਦ ਸੁਖਵਿੰਦਰ ਸੁੱਖੀ ਨਹੀਂ, ਇਹ ਡਾਕਟਰ ਨੇ ਤੇ ਇਹ ਆਪਣਾ ਐਮਐਲਏ ਦੂਜੀ ਵਾਰ ਚੁਣੇ ਗਏ ਅਕਾਲੀ ਦਲ ਨੂੰ, ਤੇ ਇਹ ਛੱਡ ਕੇ ਆਪਣੀ ਪਾਰਟੀ ਤੇ ਹੁਣ ਜਾ ਵੜੇ ਆ ਆਮ ਆਦਮੀ ਪਾਰਟੀ 'ਚ। ਤੇ ਸੁਖਬੀਰ ਬਾਦਲ ਵਾਸਤੇ ਇੱਕ ਝਟਕਾ ਵੀ ਕਿਹਾ ਜਾ ਸਕਦਾ ਕਿ ਜਿਹੜੇ ਥੋੜੀ ਬਹੁਤੀ ਉਹਦੀ ਸਪੋਰਟ ਹੌਲੀ ਹੌਲੀ ਉਹ ਵੀ ਖੁਰਦੀ ਜਾ ਰਹੀ ਆ।
ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕੁਝ ਮੈਂਬਰਾਂ ਨੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਦਿੱਤਾ।
ਵੇਖੋ ਜੀ, ਹਰ ਇੱਕ ਦਾ ਹੱਕ ਤੇ ਹੈ ਕਿ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਣ ਤੇ ਆਪਣੀ ਗੱਲ ਰੱਖਣ, ਪਰ ਮੈਨੂੰ ਇਦਾਂ ਲੱਗਾ ਹੈ ਕਿ ਜਿੱਦਾਂ ਇਹ ਲੋਕ ਡਿਕਟੇਟ ਕਰ ਰਹੇ ਹੁੰਦੇ ਆ ਜਾ ਕੇ ਜਥੇਦਾਰ ਨੂੰ, ਉਹਨੂੰ ਕਹਿ ਰਹੇ ਆ ਕਿ ਜਿਨ੍ਹਾਂ ਮਾੜੀਆਂ ਮੋਟੀਆਂ ਗਲਤੀਆਂ ਕੀਤੀਆਂ ਨੇ, ਭਾਈ ਮਨਜੀਤ ਸਿੰਘ ਦਾ ਇੱਕ ਬਿਆਨ ਆਇਆ, ਇਹ ਮਨਜੀਤ ਸਿੰਘ ਦੀ ਪਹਿਲ ਕਦਮੀ ਲੱਗਦੀ ਹੈ ਸਾਰੀ। ਉਹ ਕਹਿ ਰਹੇ ਆ ਕਿ ਜਿਨ੍ਹਾਂ ਦੇ ਕੋਈ ਗਲਤੀਆਂ ਕੀਤੀਆਂ ਉਹਨਾਂ ਨੂੰ ਭਾਂਡੇ ਮਾਂਜਣ ਦੀ ਸਜ਼ਾ ਦਿੱਤੀ ਜਾਵੇ, ਜਿਨ੍ਹਾਂ ਨੇ ਗੁਨਾਹ ਕੀਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀਆਂ ਜਾਣ। ਤੇ ਉਹਨਾਂ ਨੇ ਨਾਂ ਲਿਆ ਤੋਂ ਬਗੈਰ ਮਤਲਬ ਸੁਖਬੀਰ ਬਾਦਲ ਨਾਲ ਇਸ਼ਾਰਾ ਕਰਦਿਆਂ ਕਿਹਾ ਕਿ ਜਿਨ੍ਹਾਂ ਨੇ ਬੱਜਰ ਗੁਨਾਹ ਕੀਤੇ ਆ ਉਹਨਾਂ ਨੂੰ ਪੰਥ ਤੋਂ ਕੱਢ ਦਿੱਤਾ ਜਾਵੇ। ਪਹਿਲੀ ਗੱਲ ਤੇ ਮਨਜੀਤ ਸਿੰਘ ਕੌਣ ਹੁੰਦਾ ਜਥੇਦਾਰ ਨੂੰ ਆਪਣੇ ਆਦੇਸ਼ ਦੇਣ ਵਾਲਾ ਵੀ ਤੂੰ ਕਿਹਨੂੰ ਭਾਂਡੇ ਮਾਂਜਣ ਦੀ ਸਜ਼ਾ ਦੇ ਜਾਂ ਕਿਹਨੂੰ ਤੂੰ ਪੰਥ ਚੋਂ ਕੱਢ ਦੇ? ਇਹ ਤੇ ਜਥੇਦਾਰਾਂ ਨੇ ਫੈਸਲਾ ਕਰਨਾ ਆ। ਤੇ ਜੇ ਜਥੇਦਾਰ ਸਹੀ ਫੈਸਲਾ ਨਹੀਂ ਕਰਨਗੇ ਤੇ ਫਿਰ ਸਾਰਾ ਪੰਥ ਜਿਹੜਾ ਆ, ਜਿਹੜਾ ਸਮੂਹ ਪੰਥ ਆ, ਉਹ ਵੇਖੂਗਾ ਕਿ ਜਥੇਦਾਰਾਂ ਦੇ ਫੈਸਲੇ ਨੂੰ ਠੀਕ ਸਮਝਦਾ ਕਿ ਨਹੀਂ। ਭਾਈ ਮਨਜੀਤ ਸਿੰਘ ਵਰਗੇ ਬੰਦੇ ਤੇ ਆਪ ਉਸੇ ਹੀ ਪਾਲਿਸੀ ਦੇ ਸ਼ਿਕਾਰ ਨੇ, ਉਸੇ ਤਰ੍ਹਾਂ ਦਾ ਕੁੱਤੀ ਸਿਆਸਤ ਦੇ ਹਿੱਸਾਦਾਰ ਨੇ ਇਹ ਸਾਰੇ ਲੋਕ, ਇਸੇ ਤਰ੍ਹਾਂ ਦੇ ਢੀਂਡਸੇ, ਉਸੇ ਤਰ੍ਹਾਂ ਦਾ ਮਨਜੀਤ ਸਿੰਘ, ਉਸੇ ਤਰ੍ਹਾਂ ਦਾ ਚੰਦੂ ਮਾਜਰਾ, ਤੇ ਕੱਢਣ ਵਾਲੇ ਤੇ ਸਾਰੇ ਹੀ ਆ। ਸਾਰਿਆਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਇਹਨਾਂ ਨੂੰ, ਇਕੱਲੇ ਉਹਨਾਂ ਨੂੰ ਨਹੀਂ। ਤੇ ਇਹ ਲੋਕ ਕੌਣ ਹੁੰਦੇ ਜਥੇਦਾਰ ਨੂੰ ਕਹਿਣ ਵਾਲੇ ਵੀ ਤੁਸੀਂ ਕਿਹਨੂੰ ਕਿਹੜੀ ਸਜ਼ਾ ਦਿਓ? ਜਥੇਦਾਰ ਆਪਣਾ ਸਾਰੀ ਚੀਜ਼ ਨੂੰ ਵੇਖ ਕੇ ਆਪਣੇ ਵਿਵੇਕ ਅਨੁਸਾਰ ਫੈਸਲਾ ਲੈਣ। ਤੇ ਵੈਸੇ ਵੀ ਅਕਾਲ ਤਖਤ ਦਾ ਜਥੇਦਾਰ ਜਿਹੜਾ ਉਹ ਸਿੱਖਾਂ ਵਾਸਤੇ ਸਰਬਉੱਚ ਸੰਸਥਾ ਆ ਤੇ ਉਹਦੇ ਅਹੁਦੇ ਤੇ ਬੈਠਿਆ ਵਿਅਕਤੀ ਆ, ਤੇ ਉਹਨੂੰ ਕੁਝ ਆਦੇਸ਼ ਦੇਣਾ ਮਨਜੀਤ ਸਿੰਘ ਦਾ ਕੰਮ ਨਹੀਂ ਆ।
ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਉਹ ਇੱਥੇ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਜਿਹੜਾ ਉਹ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਬਹੁਤ ਧੰਨਵਾਦ, ਫਿਰ ਹੋਵਾਂਗੇ ਹਾਜ਼ਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ।